ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਮੈਂ ਸੈਟੀ ਸਿੰਘ ਤੇ ਤੁਸੀਂ ਦੇਖ ਰਹੇ ਹੋ Music movie TV. ਸੋ ਇੱਕ ਵਾਰੀ ਫਿਰ ਤੋਂ ਤੁਹਾਡਾ ਸਾਰਿਆਂ ਦਾ ਮੋਸਟ welcome, ਜੀ ਆਇਆਂ ਨੂੰ ਸਵਾਗਤ ਹੈ ਜੀ। ਜਗ੍ਹਾ ਦੇਖ ਕੇ ਤੁਸੀਂ ਅੰਦਾਜ਼ਾ ਲਾ ਹੀ ਲਿਆ ਹੋਣਾ ਸਾਰਿਆਂ ਨੇ ਤੇ ਆਪਾਂ ਚੱਲੇ ਆਂ, ਇਸ ਟਾਈਮ ਹੈਗੇ ਆਪਾਂ Kiratpur sahib. ਹੁਣ ਆਪਾਂ ਚੱਲੇ ਆਂ ਬਾਬਾ ਬੁੱਢਨ ਸ਼ਾਹ ਜੀਆਂ ਦੇ ਜਗ੍ਹਾ ਤੇ।
ਇਹਦੇ ਨਾਲ ਨਾ
ਸੋ ਇੱਥੇ ਬਾਬਾ ਬੁੱਢਨ ਸ਼ਾਹ ਪੀਰ ਜੀਆਂ ਦਾ ਸਥਾਨ ਬਣਿਆ ਹੋਇਆ। ਇਹ ਇਕਲੌਤੀ ਐਸੀ ਜਗ੍ਹਾ ਜਿੱਥੇ ਕਿਸੇ ਪੀਰ ਦੀ ਜਿਹੜੀ ਜਗ੍ਹਾ ਦੀ ਦੇਖਭਾਲ ਆ, ਸਥਾਨ ਦੀ ਸੇਵਾ ਜਿਹੜੀ ਉਹ ਸਿੱਖ ਕੌਮ ਕਰਦੀ ਹੈ।
ਐ ਜਾਣਾ।
ਵੀਡੀਓ ਆਪਾਂ ਬਹੁਤ ਛੋਟੀ ਬਣਾਵਾਂਗੇ ਕਿਉਂਕਿ
ਇੱਧਰ ਹੈ ਤਾਂ ਕਹਾਂ ਹੈ?
ਜ਼ਿਆਦਾ ਲੰਬੀ ਨਹੀਂ ਕਰਦੇ। ਸੋ ਕੋਸ਼ਿਸ਼ ਕਰਦੇ ਹਾਂ ਆਪਾਂ ਤੁਹਾਨੂੰ ਨਾਲ ਨਾਲ ਇਤਿਹਾਸ ਦੱਸਣ ਦੀ।
ਇੱਧਰ ਹੀ ਰਹਿ
ਬਾਬਾ ਬੁੱਢਨ ਸ਼ਾਹ ਜੀਆਂ ਦੇ ਇਤਿਹਾਸ ਬਾਰੇ ਗੱਲ ਕਰੀਏ ਤਾਂ ਇੱਥੇ ਬਾਬਾ ਗੁਰੂ ਨਾਨਕ ਦੇਵ ਜੀ ਮਨੀਕਰਨ ਸਾਹਿਬ ਤੋਂ ਆਉਂਦੇ ਹੋਏ ਰੁਕੇ ਸੀ।
ਇੱਧਰ ਹੀ ਜਾਣਾ ਆਪਾਂ ਨਾ।
ਸੋ ਆਉਂਦੇ ਹੋਇਆਂ ਨੇ ਉਹਨਾਂ ਨੇ ਭਾਈ ਬਾਲੇ ਨੂੰ ਕਿਹਾ ਕਿ ਕੋਈ ਚੰਗੀ ਜਿਹੀ ਜਗ੍ਹਾ ਦੇਖ ਕੇ ਬੈਠੀਏ ਆਪਾਂ, ਤੇ ਉਹ ਇੱਕ ਇੱਥੇ ਆ ਕੇ ਟਿੱਲੇ ਤੇ ਬਹਿ ਗਏ ਤੇ ਉੱਥੇ ਆ ਕੇ ਰਬਾਬ ਛੇੜੀ ਤੇ ਉਹਨਾਂ ਨੇ ਭਜਨ ਕੀਰਤਨ ਕੀਤਾ ਆਪਣਾ।
ਹੈ ਤਾਂ ਅਲੱਗ ਬਣਾਤਾ ਵਾ ਵੀ ਆਪਦਾ ਅਲੱਗ ਰਹਿ ਗਿਆ ਕਹਿੰਦੇ ਧੂਣੇ ਧਾਣੇ ਉਹ
ਇਹ ਜਿਹੜਾ ਟਿੱਲਾ ਸੀ ਇਹ ਬਾਬਾ ਬੁੱਢਨ ਸ਼ਾਹ ਜੀਆਂ ਦਾ ਸੀ ਤੇ ਬਾਬਾ ਬੁੱਢਨ ਸ਼ਾਹ ਜੀ ਆਏ ਤੇ ਗੁਰੂ ਨਾਨਕ ਦੇਵ ਜੀਆਂ ਨੂੰ ਕਹਿਣ ਲੱਗੇ ਕਿ ਤੁਸੀਂ ਇੱਥੋਂ ਚੱਲ ਜਾਓ, ਇਹ ਮੇਰੀ ਜਗ੍ਹਾ ਹੈ।
ਅਲੱਗ ਬਣਾਇਆ ਹੋਵੇ, ਰਹਿ ਤਾਂ ਜਾਂਦਾ ਸੀ ਆਪਦੇ ਰਹਿ
ਤਾਂ ਉਹਨਾਂ ਨੇ ਤਿੰਨ ਚਾਰ ਵਾਰੀ ਇਹ ਗੱਲ ਕਹੀ।
ਬਾਬਾ।
ਚੌਥੀ ਵਾਰੀ ਬਾਬਾ ਬੁੱਢਨ ਸ਼ਾਹ ਗੁਰੂ ਨਾਨਕ ਦੇਵ ਜੀ ਹੋਰਾਂ ਨੂੰ ਕਹਿੰਦੇ ਵੀ ਇੱਥੇ ਮੇਰੀਆਂ ਬੱਕਰੀਆਂ ਨੂੰ ਮੇਰਾ ਸ਼ੇਰ ਚਾਰਦਾ ਤੇ ਮੇਰੀਆਂ ਬੱਕਰੀਆਂ ਆਉਣ ਵਾਲੀਆਂ ਨੇ, ਨਾਲ ਉਹਨਾਂ ਦੇ ਸ਼ੇਰ ਹੋਏਗਾ, ਜੇ ਤੁਸੀਂ ਨਾ ਗਏ ਤਾਂ ਉਹ ਤੁਹਾਨੂੰ ਖਾ ਜਾਏਗਾ। ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਜੇ ਤੂੰ ਇੱਕ ਦੋ ਵਾਰੀ ਸਾਨੂੰ ਵੈਸੇ ਕਹਿੰਦਾ ਕਿ ਤੁਸੀਂ ਚੱਲ ਜਾਓ, ਅਸੀਂ ਵਗ ਜਾਂਦੇ ਇੱਥੋਂ, ਪਰ ਜੇ ਤੂੰ ਸ਼ੇਰ ਦਾ ਡਰਾਵਾ ਦਿੰਦਾ ਤਾਂ ਅਸੀਂ ਇੱਥੋਂ ਨਹੀਂ ਜਾਵਾਂਗੇ। ਸੋ ਕਹਿੰਦੇ ਇੰਨੇ ਨੂੰ ਬੱਕਰੀਆਂ ਜਿਹੜੀਆਂ ਸੀਗੀਆਂ ਬਾਬਾ ਬੁੱਢਨ ਸ਼ਾਹ ਜੀਆਂ ਦੀਆਂ, ਇਹ ਹਕੀਕਤ ਸੀ ਕਿ ਉਹਨਾਂ ਨੂੰ ਇੱਕ ਸ਼ੇਰ ਚਾਰਦਾ ਸੀ। ਸੋ ਜਦੋਂ ਬੱਕਰੀਆਂ ਆਈਆਂ ਤੇ ਸ਼ੇਰ ਉਹਨਾਂ ਦੇ ਮਗਰ ਆਇਆ, ਭਾਈ ਬਾਲਾ ਮਰਦਾਨਾ ਜੀ ਕਹਿਣ ਲੱਗੇ ਵੀ ਤੁਸੀਂ ਬਾਬਾ ਜੀ ਆਪਾਂ ਨੂੰ ਹੁਣ ਇਹ ਖਾਊਗਾ ਤੇ ਆਪਾਂ ਇੱਥੋਂ ਚੱਲ ਜਾਈਏ। ਤੇ ਕਹਿੰਦੇ ਸ਼ੇਰ ਜਦੋਂ ਆਇਆ ਤੇ ਉਹਨਾਂ ਨੇ ਗੁਰੂ ਨਾਨਕ ਦੇਵ ਜੀਆਂ ਦੇ ਚਰਨਾਂ 'ਚ ਆਪਣਾ ਸਿਰ ਰੱਖਤਾ ਤੇ ਇਹ ਸਭ ਕੁਝ ਦੇਖ ਕੇ ਬਾਬਾ ਬੁੱਢਨ ਸ਼ਾਹ ਜੀ ਹੈਰਾਨ ਰਹਿ ਗਏ ਤੇ ਉਹਨਾਂ ਨੇ ਕਿਹਾ ਵੀ ਇਹ ਸ਼ੇਰ ਨੇ ਤਾਂ ਕਦੇ ਮੇਰੇ ਚਰਨਾਂ 'ਚ ਸਿਰ ਨਹੀਂ ਰੱਖਿਆ ਤੇ ਇਹ ਕੋਈ ਪਹੁੰਚੀ ਹੋਏ ਮਹਾਂਪੁਰਸ਼ ਨੇ। ਤੇ ਉਹਨਾਂ ਨੇ ਵੀ ਗੁਰੂ ਨਾਨਕ ਦੇਵ ਜੀਆਂ ਤੋਂ ਮਾਫੀ ਮੰਗੀ ਤੇ ਫਟਾਫਟ ਜਾ ਕੇ ਉਹ ਦੁੱਧ ਗਰਮ ਕਰਕੇ ਲੈ ਕੇ ਆਏ।
ਜਦੋਂ ਗੁਰੂ ਨਾਨਕ ਦੇਵ ਜੀਆਂ ਵਾਸਤੇ ਬਾਬਾ ਬੁੱਢਨ ਸ਼ਾਹ ਜੀ ਦੁੱਧ ਲੈ ਕੇ ਆਏ ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ, ਅਸੀਂ ਹੁਣ ਤੇਰਾ ਇਹ ਦੁੱਧ ਨਹੀਂ ਛਕਣਾ, ਜਦੋਂ ਤੂੰ ਛਕਾਉਣਾ ਸੀ ਉਦੋਂ ਛਕਾਇਆ ਨਹੀਂ, ਮਗਰੋਂ ਛਕਾਉਣਾ ਤੇ ਹੁਣ ਅਸੀਂ ਛਕਦੇ ਨਹੀਂ। ਤੂੰ ਦੁੱਧ ਪਿਆਉਣ 'ਚ ਦੇਰ ਕੀਤੀ ਹੈ ਤੇ ਅਸੀਂ ਪੀਣ 'ਚ ਦੇਰ ਕਰਾਂਗੇ। ਬਾਬਾ ਬੁੱਢਨ ਸ਼ਾਹ ਜੀ ਕਹਿੰਦੇ, ਫਿਰ ਹੋਰ ਕਦੋਂ ਪੀਓਗੇ? ਤੇ ਗੁਰੂ ਨਾਨਕ ਦੇਵ ਜੀ ਕਹਿੰਦੇ, ਅਸੀਂ ਤੁਹਾਡਾ ਇਹ ਦੁੱਧ ਛੇਵੇਂ ਜਾਮੇ 'ਚ ਆ ਕੇ ਪੀਵਾਂਗੇ। ਸੋ ਗੁਰੂ ਜਦੋਂ ਬੁੱਢਨ ਸ਼ਾਹ ਬਾਬਾ ਜੀ ਕਹਿੰਦੇ ਵੀ ਛੇਵੇਂ ਜਾਮੇ ਤੱਕ ਹੁਣ ਤੁਹਾਡਾ ਕਿੰਨਵਾਂ ਜਾਮਾ? ਗੁਰੂ ਜੀ ਕਹਿੰਦੇ, ਮੇਰਾ ਪਹਿਲਾ ਜਾਮਾ ਹੈ। ਤੇ ਉਹ ਕਹਿੰਦੇ ਵੀ ਉਦੋਂ ਨੂੰ ਤਾਂ ਮੈਂ ਕਿੱਥੇ ਰਹੂੰ? ਕਹਿੰਦੇ, ਨਹੀਂ, ਜਦੋਂ ਤੱਕ ਮੇਰਾ ਛੇਵਾਂ ਜਾਮਾ ਨਹੀਂ ਆਉਂਦਾ ਤੁਸੀਂ ਉਦੋਂ ਤੱਕ ਜਿਉਂਦੇ ਰਹੋਗੇ, ਤੁਹਾਨੂੰ ਕੁਛ ਨਹੀਂ ਹੁੰਦਾ। ਕਹਿੰਦੇ ਫਿਰ ਉਹ ਕਹਿੰਦੇ ਵੀ ਦੁੱਧ ਨਾ ਖਰਾਬ ਹੋ ਜੇ ਇਹ। ਉਹ ਕਹਿੰਦਾ ਦੁੱਧ ਵੀ ਖਰਾਬ ਨਹੀਂ ਹੁੰਦਾ, ਇਹਨੂੰ ਮਿੱਟੀ 'ਚ ਦੱਬ ਦੇ, ਛੇਵੇਂ ਜਾਮੇ 'ਚ ਆ ਕੇ ਮੈਂ ਕਢਵਾ ਲੂੰ। ਤੇ ਉਦੋਂ ਫਿਰ ਇਹ ਕਹਿੰਦੇ ਬਾਅਦ 'ਚ ਛੇਵੇਂ ਪਾਤਸ਼ਾਹੀ ਨੇ ਆ ਕੇ ਬਾਬਾ ਬੁੱਢਨ ਸ਼ਾਹ ਜੀਆਂ ਤੋਂ ਦੁੱਧ ਪੀਤਾ ਸੀ। ਇਹ ਇੱਥੋਂ ਦਾ ਇਤਿਹਾਸ ਆ ਤੇ ਇਹ ਇਕਲੌਤੀ ਐਸੀ ਜਗ੍ਹਾ, ਕਿਸੇ ਪੀਰ ਦੀ ਜਗ੍ਹਾ ਜਿੱਥੇ ਅੱਜ ਵੀ ਸਿੱਖ ਕੌਮ ਦੇਖਭਾਲ ਕਰਦੀ ਹੈ। ਸੋ ਤੁਸੀਂ ਵੀਡੀਓ ਕਿੱਥੋਂ ਕਿੱਥੋਂ ਦੇਖੀ, ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸੋ।